ਕਰਦੇ ਕੀ ਆ ਵਹੀਕਲ ਜਿਹੜੇ ਰਿਕਵਰੀ ਏਜੰਟ ਲੈ ਕੇ ਜਾਂਦੇ?
ਮੰਨ ਲਓ ਬੰਦੇ ਦੋ ਕਿਸ਼ਤਾਂ ਟੁੱਟੀਆਂ, ਇਹ ਦੋ ਕਿਸ਼ਤਾਂ ਹੋਰ ਤੋੜਦੇ ਨੇ। bank ਨੂੰ ਨਹੀਂ ਪਤਾ ਹੁੰਦਾ ਕਿ ਮੋਟਰਸਾਈਕਲ ਚੱਕਿਆ ਗਿਆ, ਕਸਟਮਰ ਨੂੰ ਇਹ ਹੁੰਦਾ ਕਿ bank ਵਾਲੇ ਮੋਟਰਸਾਈਕਲ ਲੈ ਗਏ। ਇਹ ਚਾਰ ਕਿਸ਼ਤਾਂ ਤੋਂ ਬਾਅਦ bank ਨੂੰ ਇੱਕ ਮੇਲ ਪਾਉਂਦੇ ਆ ਕਿ ਇਹ ਕਸਟਮਰ ਸਕਿਪ ਹੋ ਚੁੱਕਾ ਵਾ ਉੱਥੋਂ, ਕਸਟਮਰ ਡਿਮਾਂਡ ਕਰ ਰਿਹਾ ਸਾਨੂੰ ਕਿਸੇ ਜਰੀਏ ਰਾਹੀਂ ਕਿ ਇਹਨੂੰ ਮੈਨੂੰ ਅਗਰ ਇਹਦਾ ਪਝੱਤਰ ਹਜ਼ਾਰ ਰੁਪਏ ਘਟਾ, ਵੀਹ ਹਜ਼ਾਰ ਚ ਇਹਦੀ ਸੈਟਲਮੈਂਟ ਕੀਤੀ ਜਾਵੇ। bank ਨੂੰ ਹੁੰਦਾ ਕਿ ਪੈਸੇ ਮਰੇ ਹੀ ਹੋਏ ਆ ਤੇ bank ਉਹਦੀ ਅਪਰੂਵਲ ਦੇ ਦਿੰਦਾ ਵੀਹ ਹਜ਼ਾਰ ਰੁਪਏ। ਉਹਦਾ ਐਗਜ਼ਾਮਪਲ ਦੇ ਰਿਹਾ, ਤੁਹਾਡਾ ਜਿਹੜਾ ਸੱਤਰ ਪਝੱਤਰ ਹਜ਼ਾਰ ਵਾਲਾ ਮੋਟਰਸਾਈਕਲ ਆ, ਉਹ ਵੀਹ ਹਜ਼ਾਰ 'ਚ ਤੁਹਾਡਾ ਬਣ ਗਿਆ। ਇੱਦਾਂ ਹੀ ਹਜ਼ਾਰਾਂ ਮੋਟਰਸਾਈਕਲ ਦਿਹਾੜੀ ਤੇ ਚੱਕੇ ਜਾਂਦੇ ਨੇ, ਉਹਦੇ ਸੈਟਲਮੈਂਟਾਂ ਪੈਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਪੈਸਾ ਮੋਟਾ ਛਾਪਦੇ ਨੇ ਔਰ ਗਾਹਕ ਸਿਬਲ ਖਰਾਬ ਹੋ ਜਾਂਦਾ ਗਾਹਕ ਦਾ। ਇੱਕ ਬੰਦਾ ਮੰਨ ਲਓ ਆਪਣੇ ਬੱਚਿਆਂ ਨਾਲ ਸਕੂਟਰ ਤੇ ਜਾ ਰਿਹਾ ਯਾਰ, ਤੁਸੀਂ ਉਹਨੂੰ ਜਾ ਕੇ ਥੱਪੜ ਮਾਰਦੇ ਹੋ ਉਹਦੀ। ਉਹ ਇਹਨਾਂ ਨੇ ਇਸ ਕੰਮ ਦੇ ਵਿੱਚ ਕੁੜੀਆਂ ਵੀ ਰੱਖੀਆਂ ਹੋਈਆਂ ਨੇ ਭਾਜੀ। ਤੁਹਾਨੂੰ ਮੈਂ ਦਿਖਾਊਂਗਾ ਚੌਂਕਾਂ 'ਚ ਚਾਰ ਚਾਰ ਪੰਜ ਪੰਜ ਮੁੰਡੇ ਹਰ ਚੌਂਕਾਂ 'ਚ ਖੜੇ ਆ ਜੀ ਪੂਰੇ ludhiana ਦੇ ਵਿੱਚ।
ਕਰਦੇ ਕੀ ਆ ਵਹੀਕਲ ਜਿਹੜੇ ਰਿਕਵਰੀ ਏਜੰਟ ਲੈ ਕੇ ਜਾਂਦੇ, ਚੌਂਕਾਂ ਦੇ ਖੜੇ ਹੁੰਦੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਉਹ ਲੈ ਕੇ ਕਿੱਥੇ ਜਾਂਦੇ ਨੇ ਫਿਰ ਐਕਟਿਵਾ ਜਾਂ ਫਿਰ ਵੀ?
ਹਾਂਜੀ, ਇਹ ਇਹਨਾਂ ਨੇ ਆਪਣੇ ਜਿਹੜੇ ਦਫ਼ਤਰ ਖੋਲ੍ਹੇ ਹੋਏ ਨੇ ਨੇ ਇਹਨਾਂ ਨੇ ਆਪਣੇ ਦਫ਼ਤਰਾਂ ਦੇ ਵਿੱਚ ਮੋਟਰਸਾਈਕਲ ਲਾ ਦਿੰਦੇ ਆ। ਮੋਟਰਸਾਈਕਲ ਲਾ ਕੇ ਇਹ ਕੀ ਕਰਦੇ ਨੇ, ਉਸ ਤੋਂ ਬਾਅਦ ਮੰਨ ਲਓ ਬੰਦੇ ਦੋ ਕਿਸ਼ਤਾਂ ਟੁੱਟੀਆਂ, ਇਹ ਦੋ ਕਿਸ਼ਤਾਂ ਹੋਰ ਤੋੜਦੇ ਨੇ। bank ਨੂੰ ਨਹੀਂ ਪਤਾ ਹੁੰਦਾ ਕਿ ਮੋਟਰਸਾਈਕਲ ਚੱਕਿਆ ਗਿਆ, ਕਸਟਮਰ ਨੂੰ ਇਹ ਹੁੰਦਾ ਕਿ bank ਵਾਲੇ ਮੋਟਰਸਾਈਕਲ ਲੈ ਗਏ।
ਜੀ।
ਇਹ ਚਾਰ ਕਿਸ਼ਤਾਂ ਤੋਂ ਬਾਅਦ bank ਨੂੰ ਇੱਕ ਉਹ ਪਾਉਂਦੇ ਆ, ਮੇਲ ਪਾਉਂਦੇ ਆ ਕਿ ਇਹ ਕਸਟਮਰ ਸਕਿਪ ਹੋ ਚੁੱਕਾ ਵਾ ਉੱਥੋਂ, ਅਸੀਂ ਬਾਰ-ਬਾਰ ਕੋਸ਼ਿਸ਼ ਕੀਤੀ ਉੱਥੇ ਜਾਣ ਦੀ, ਕਸਟਮਰ ਉੱਥੇ ਨਹੀਂ ਰਹਿੰਦਾ ਤੇ ਇਹਨੂੰ ਆਪਾਂ ਸੈਟਲ ਕੀਤਾ ਜਾਵੇ। ਕਸਟਮਰ ਡਿਮਾਂਡ ਕਰ ਰਿਹਾ ਸਾਨੂੰ ਕਿਸੇ ਜਰੀਏ ਰਾਹੀਂ ਕਿ ਇਹਨੂੰ ਮੈਨੂੰ ਅਗਰ ਇਹਦਾ ਪਝੱਤਰ ਹਜ਼ਾਰ ਰੁਪਏ ਘਟਾ, ਵੀਹ ਹਜ਼ਾਰ 'ਚ ਇਹਦੀ ਸੈਟਲਮੈਂਟ ਕੀਤੀ ਜਾਵੇ।
ਜੀ।
ਉਹ bank ਕੀ ਕਰਦਾ, ਮਰਦਾ ਕੀ ਨਹੀਂ ਕਰਦਾ, bank ਨੂੰ ਹੁੰਦਾ ਕਿ ਪੈਸੇ ਮਰੇ ਹੀ ਹੋਏ ਆ ਤੇ bank ਉਹਦੀ ਅਪਰੂਵਲ ਦੇ ਦਿੰਦਾ ਵੀਹ ਹਜ਼ਾਰ ਰੁਪਏ। ਉਹਦਾ ਐਗਜ਼ਾਮਪਲ ਦੇ ਰਿਹਾ। ਇਹ ਲੋਕ ਕੀ ਕਰਦੇ, ਉਹ ਵੀਹ ਹਜ਼ਾਰ ਰੁਪਏ ਆਪਣੇ ਕੋਲੋਂ ਜਮ੍ਹਾਂ ਕਰਾ ਦਿੰਦੇ ਨੇ। ਵੀਹ ਹਜ਼ਾਰ ਜਮ੍ਹਾਂ ਕਰਾਤਾ, ਤੁਹਾਡਾ ਜਿਹੜਾ ਸੱਤਰ ਪਝੱਤਰ ਹਜ਼ਾਰ ਵਾਲਾ ਮੋਟਰਸਾਈਕਲ ਆ, ਉਹ ਵੀਹ ਹਜ਼ਾਰ 'ਚ ਤੁਹਾਡਾ ਬਣ ਗਿਆ। ਪ੍ਰੋਫਿਟ ਕਿੰਨਾ ਹੋ ਗਿਆ? ਚਾਲੀ ਹਜ਼ਾਰ ਰੁਪਇਆ। ਇੱਦਾਂ ਹੀ ਹਜ਼ਾਰਾਂ ਮੋਟਰਸਾਈਕਲ ਦਿਹਾੜੀ ਤੇ ਚੱਕੇ ਜਾਂਦੇ ਨੇ, ਉਹਦੇ ਸੈਟਲਮੈਂਟਾਂ ਪੈਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਪੈਸਾ ਮੋਟਾ ਛਾਪਦੇ ਨੇ ਔਰ ਗਾਹਕ ਸਿਬਲ ਖਰਾਬ ਹੋ ਜਾਂਦਾ ਗਾਹਕ ਦਾ। ਜਦੋਂ ਸੈਟਲਮੈਂਟ ਪੈ ਗਈ, ਗਾਹਕ ਦਾ ਸਿਬਲ ਖਰਾਬ ਹੋ ਗਿਆ, ਠੀਕ ਆ। ਔਰ bank ਨੂੰ bank ਨੂੰ ਡਿਫਾਲਟਰ ਕਰਨ ਮੁੜ ਕੇ ਉਹਨੂੰ loan ਨਹੀਂ ਮਿਲਣਾ। ਇੱਕ ਕਿਸ ਇੱਕ ਇੱਕ ਕਿਸ਼ਤਾਂ ਦੇ ਵਿੱਚ ਇਹ ਮੋਟਰਸਾਈਕਲ ਚੱਕਦੇ ਨੇ, ਕਿਉਂਕਿ ਲਾਲਚ ਇਹ ਹੁੰਦਾ ਵਾ ਇੱਕ ਭਲੇ ਭਾਂ। ਦੇਖੋ ਮੈਂ ਨਹੀਂ ਕਹਿੰਦਾ, ਚਲੋ ਅਗਰ ਬੰਦਾ ਕੋਈ ਕਿਸ਼ਤ ਤੋੜਦਾ ਵੀ ਆ, ਠੀਕ ਆ, ਉਹ ਸੌ ਮਜਬੂਰੀਆਂ ਬੰਦੇ ਦੀ ਹੁੰਦੀਆਂ ਨੇ ਹਨਾ। ਕਈਆਂ ਨੂੰ ਕਿਸ ਸੈਲਰੀ ਟਾਈਮ ਸੇ ਨਹੀਂ ਮਿਲਦੀ, ਕਈਆਂ ਨੂੰ ਕੁਛ ਆ, ਕਈਆਂ ਨੂੰ ਕੁਛ ਆ, ਕਈਆਂ ਦੇ ਖਰਚੇ ਜ਼ਿਆਦੇ ਨੇ, ਠੀਕ ਆ। ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿੰਨੀ ਤੁਹਾਡੀ ਪਾਕਟ ਅਲਾਉ ਕਰਦੀ ਆ ਉਹਦੇ ਹਿਸਾਬ ਨਾਲ ਤੁਸੀਂ ਖਰਚੇ ਕਰੋ, ਠੀਕ ਆ। ਆਪਾਂ ਇੱਕ ਗੁਆਂਢੀ ਨੇ ਅਗਰ ਸਾਡੇ ਨਾਲ ਗੁਆਂਢੀ ਦੇ ਨਾਲ ਦੇ ਨੇ ਮੋਟਰਸਾਈਕਲ ਲੈ ਕੇ ਤੇ ਮੈਂ ਵੀ ਲੈ ਕੇ ਆਉਣਾ, ਇਹ ਜਿੱਦ ਦੇ ਵਿੱਚ ਲੋਕੀ ਬਹੁਤ ਡਿਫਾਲਟਰ ਹੋ ਰਹੇ ਨੇ। ਤੇ ਮੈਂ ਇਹ ਬੈਂਕਾਂ ਦੇ ਜਿਹੜੇ ਗੁੰਡਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਗੁੰਡਿਆਂ ਨੂੰ ਇਹ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ। ਬਹੁਤ ਇਹ ਬਹੁਤ ਜ਼ਿਆਦਾ ਦੇਖੋ, ਇੱਕ ਮਾਂ ਇੱਕ ਬੰਦਾ ਮੰਨ ਲਓ ਆਪਣੇ ਬੱਚਿਆਂ ਨਾਲ ਸਕੂਟਰ ਤੇ ਜਾ ਰਿਹਾ ਯਾਰ, ਤੁਸੀਂ ਉਹਨੂੰ ਜਾ ਕੇ ਥੱਪੜ ਮਾਰਦੇ ਹੋ ਉਹਦੀ।
ਉਹ ਇਹਨਾਂ ਨੇ ਇਸ ਕੰਮ ਦੇ ਵਿੱਚ ਕੁੜੀਆਂ ਵੀ ਰੱਖੀਆਂ ਹੋਈਆਂ ਨੇ ਭਾਜੀ।
ਜੀ।
ਇਹਨਾਂ ਨੇ ਇਸ ਕੰਮ ਦੇ ਵਿੱਚ ਕੁੜੀਆਂ ਵੀ ਰੱਖੀਆਂ ਹੋਈਆਂ, ਕੱਲ ਨੂੰ ਅਗਰ ਉਹਨਾਂ ਦੇ ਨਾਲ ਕੋਈ ਲੇਡੀਜ਼ ਹੁੰਦੀ ਹੈ ਤਾਂ ਸਾਡੇ ਤੇ ਕਿਸੇ ਤਰ੍ਹਾਂ ਦਾ ਬਲੇਮ ਨਾ ਪਾਵੇ। ਉਹ ਕੁੜੀਆਂ ਉਹਨਾਂ ਨਾਲ ਫਾਈਟ ਕਰਦੀਆਂ ਨੇ।
ਵੱਡੇ ਲੈਵਲ ਤੇ ਸਕੈਮ ਚੱਲ ਰਿਹਾ ਹੈ।
ਬਹੁਤ ਵੱਡੇ ਲੈਵਲ ਤੇ ਭਾਜੀ ਸਕੈਮ ਚੱਲਦਾ ਪਿਆ ਵਾ, ਬਹੁਤ ਵੱਡੇ ਲੈਵਲ ਤੇ। ਇਹਦੀ ਬਰੀਕੀ ਜਾਂਚ ਹੋਵੇ। ਮੈਂ ਤਾਂ ਲਾਸਟ ਟਾਈਮ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਾਨਯੋਗ ਸੀਪੀ ਸਾਹਿਬ ਨੇ ਜਦੋਂ ਸੀਆਈ ਵਨ ਦੇ ਵਿੱਚ ਇੱਕ ਸਕੈਮ ਫੜਿਆ ਸੀਗਾ, ਉਹਦੇ ਵਿੱਚ ਘੱਟੋ ਘੱਟ ਦਸ ਤੋਂ ਪੰਦਰਾਂ ਬੰਦੇ ਉਹਨਾਂ ਨੇ ਅਰੈਸਟ ਕੀਤੇ ਸੀ, ਉਹਨਾਂ ਕੋਲ ਬੜਾ ਕੁਝ ਨਿਕਲਿਆ ਸੀਗਾ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੈਂ ਲਿਖਤੀ ਰੂਪ ਚ ਦਊਂਗਾ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਏਜੰਸੀਆਂ ਲਈ ਹੋਈਆਂ। ਮੈਂ ਮਾਨਯੋਗ ਸੀਪੀ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀਆਂ ਬੈਂਕਾਂ ਨੇ ਉਹਨਾਂ ਦੇ ਜਿੰਨੀਆਂ ਅਥੋਰਾਈਜੇਸ਼ਨਾਂ ਦਿੱਤੀਆਂ ਹੋਈਆਂ ਜਿਹੜੀ ਜਿਹੜੀ ਕੰਪਨੀ ਨੂੰ, ਉਹਨਾਂ ਦੀ ਬਰੀਕੀ ਜਾਂਚ ਕੀਤੀ ਜਾਵੇ, ਉਹ ਰਿਕਵਰੀ ਕਿੱਦਾਂ ਕਰਦੇ ਨੇ, ਹਨਾ?
ਜੀ।
ਕਿ ਇੰਨੇ ਤੁਸੀਂ ਹੁਣ ਮੈਂ ਇਹ ਇਹ ਚੀਜ਼ ਦਾ ਮੈਂ ਤੁਹਾਡੀ ਮਦਦ ਰਾਹੀਂ ਮੈਂ ਤੁਹਾਨੂੰ ਇੱਕ ਸਕੈਮ ਕਰਨਾ ਚਾਹੂੰਗਾ। ਤੁਹਾਡੇ ਕੈਮਰੇ ਨਾਲ ਜਾ ਕੇ ਤੁਹਾਨੂੰ ਮੈਂ ਦਿਖਾਊਂਗਾ, ਚੌਂਕਾਂ 'ਚ ਚਾਰ ਚਾਰ ਪੰਜ ਪੰਜ ਮੁੰਡੇ ਹਰ ਚੌਂਕਾਂ 'ਚ ਖੜੇ ਆ ਜੀ ਪੂਰੇ ਲੁਧਿਆਣੇ ਦੇ ਵਿੱਚ।
ਉਹਨਾਂ ਦੀ ਕੋਈ ਆਈਡੀ ਆਇਡੈਂਟੀਟੀ ਹੁੰਦੀ ਹੈ ਕਿ ਵੀ ਕਿੱਥੋਂ ਨੇ, ਕਿੱਥੋਂ ਆਏ ਨੇ, ਕਿਹੜੇ bank ਤੋਂ ਨੇ?
ਕੱਖ ਨਹੀਂ ਹੈਗਾ ਭਾਜੀ, ਤੁਸੀਂ ਕੱਖ ਨਹੀਂ ਹੈਗਾ। ਉਹਨਾਂ ਦੀ ਪਰਸਨੈਲਿਟੀ ਦੇਖ ਕੇ ਤੁਸੀਂ ਇਹ ਕਹਿ ਹੀ ਨਹੀਂ ਸਕਦੇ bank EMPLOYEES ਆ ਯਾਰ। ਮੈਂ ਹੁਣ ਤੁਹਾਨੂੰ ਕੀ ਦੱਸ ਸਕਦਾ ਤੁਹਾਨੂੰ, ਤੁਸੀਂ ਇੱਕ ਵਾਰ ਤੁਸੀਂ ਆਪ ਇਹ ਚੀਜ਼ ਨੂੰ ਦੇਖੋਗੇ, ਆਪ ਤੁਹਾਡਾ ਕੈਮਰਾ ਫੇਸ ਕਰੂਗਾ ਕਿ ਤੁਸੀਂ ਉਹਨਾਂ ਨੂੰ ਜਾ ਕੇ ਇਹ ਪੁੱਛਣਾ ਤੁਸੀਂ ਕਿਹੜੇ bank ਤੋਂ ਹੋ ਯਾਰ। ਤੁਹਾਨੂੰ bank ਨੇ ਇੱਕ ਐਡੀ ਇੱਕ ਮੇਰੀ ਪ੍ਰਾਈਵੇਸੀ ਆ, ਮੈਂ ਮੰਨ ਲਓ ਇੱਕ ਮੇਰੀ ਇੱਕ ਹਿਡਨ bank ਨੂੰ ਪਤਾ ਵਾ ਕਿ ਮੇਰੇ ਮੈਂ loan ਲਿਆ, ਕਿੰਨਾ loan ਲਿਆ। ਇੱਕ ਯਾਰ ਤੁਸੀਂ ਗਲੀ ਦੇ ਗਲੀ ਛਾਪ ਬੰਦੇ ਨੂੰ ਯਾਰ, ਜਿਹਦੀ ਕੋਈ ਵੈਲਿਊ ਨਹੀਂ ਹੈਗੀ, ਉਹਨੂੰ ਤੁਸੀਂ ਮੇਰਾ ਡਾਟਾ ਦੇ ਰਹੇ ਹੋ ਯਾਰ। ਉਹ ਇੱਕ ਮਿੰਟ ਚ ਪਾਉਂਦਾ ਗੱਡੀ ਨੰਬਰ, ਨਾਲ ਹੀ ਉਹਦਾ ਚਿੱਠਾ ਆ ਜਾਂਦਾ ਕਿ ਨਾਲ ਹੀ ਉੱਥੇ ਕਾਲਰ ਤੇ ਫੜ ਲੈਂਦੇ, ਆਓ ਤੇਰੀ ਕਿਸ਼ਤ ਦੇਣੀ ਆ। ਇਹ ਕਿੱਥੇ ਦਾ ਆਰਡਰ ਹੋਇਆ ਭਾਜੀ ਯਾਰ? ਇਹ ਹਜ਼ਾਰਾਂ ਬੰਦੇ ਜਿਹੜੇ ਮੈਨੂੰ ਦੇਖ ਰਹੇ, ਕਈ ਇਸ ਚੀਜ਼ ਦਾ ਸ਼ਿਕਾਰ ਹੋ ਚੁੱਕੇ ਆ। ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਅਗਰ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਬੰਦਾ ਕੋਈ bank ਏਜੰਟ ਬਣ ਕੇ ਜਾਂ ਤੁਹਾਨੂੰ ਕੋਈ ਵੀ loan ਦਾ ਕਹਿੰਦਾ on the road on the road ਤੁਹਾਨੂੰ ਕੋਈ ਰੋਕ ਕੇ ਕਹਿੰਦਾ ਕਿ ਤੁਹਾਡੀ ਕਿਸ਼ਤ ਦੇਣ ਵਾਲੀ ਹੈ, ਉਸੇ ਟਾਈਮ ਮੌਜੂਦਾ ਥਾਣੇ 'ਚ ਫੋਨ ਕਰੋ, ਜਿਹੜਾ ਵੀ ਥਾਣਾ ਤੁਹਾਨੂੰ ਲੱਗਦਾ ਵਾ, ਜਾਂ ਕੰਟਰੋਲ ਰੂਮ ਤੇ ਫੋਨ ਕਰੋ ਕਿ ਸਾਨੂੰ ਅਣਪਛਾਤੇ ਬੰਦੇ ਨੇ ਕਿ ਸਾਨੂੰ ਰੋਕ ਕੇ ਇੱਥੇ ਸਾਨੂੰ ਸਾਡੇ ਈਐਮਆਈ ਬਾਰੇ ਪੁੱਛਿਆ ਵਾ, ਠੀਕ ਹੈ, ਜਾਂ ਉਹ ਸਾਡੇ bank ਦੀ ਡਿਟੇਲ ਕਿੱਦਾਂ ਜਾਣਦਾ, ਉਹਦਾ ਆਈਡੀ ਪ੍ਰੂਫ ਮੰਗੋ, ਉਹ ਕਿਹੜੇ bank ਤੋਂ ਆਇਆ, ਉਹਦੇ ਕੋਲ ਮੌਜੂਦਾ ਆਇਡੈਂਟੀ ਪ੍ਰੂਫ ਹੋਣਾ ਚਾਹੀਦਾ ਆਪਣੇ bank ਦਾ। ਅਗਰ ਉਹ ਕਿਸੇ bank ਤੋਂ, ਮੰਨ ਲਓ ਮੈਂ H D F C bank ਤੋਂ loan ਲਿਆ ਤਾਂ ਮੇਰੇ ਕੋਲ H D F C bank ਹੀ ਰਿਕਵਰੀ ਕਰ ਸਕਦੀ ਹੈ ਨਾ। ਪਹਿਲੀ ਗੱਲ ਤਾਂ ਆਰ ਬੀ ਆਈ the guidance ਹੈ ਕਿ ਤੁਸੀਂ ਰਿਕਵਰੀ ਬੈਨ ਆ, ਰਿਕਵਰੀ ਬੈਨ ਆ।
ਨਹੀਂ ਕਰ ਸਕਦੇ, ਹਾਂ।
ਅਗਰ ਤੁਸੀਂ ਰਿਕਵਰੀ ਕਰਨਾ ਵੀ ਚਾਹੁੰਦੇ ਹੋ, ਕੋਰਟ ਰੂਲ ਉਹਦਾ ਇੱਕ ਜਰੀਆ ਵਾ, ਤੁਸੀਂ ਕੋਰਟ ਦੇ ਵਿੱਚ ਕੇਸ ਲਾ ਸਕਦੇ ਹੋ, ਕੇਸ ਤੋਂ ਜਰੀਏ ਉਹਦਾ ਕੇਸ ਚੱਲਦਾ, ਅਗਰ ਜਿੱਤ ਹਾਰ ਹੁੰਦੀ ਬਾਕੀ ਉਹ ਕੋਰਟ ਦਾ ਮੈਟਰ ਆ। ਇਹ ਥੋੜੀ ਆ ਕਿ ਅਗਰ ਬੰਦੇ ਨੇ ਕਿਸ਼ਤ ਤੋੜਤੀ, ਉਹਨੂੰ ਯਾਰ ਕੁੱਟ ਮਾਰ ਕਰਕੇ ਔਨ the road ਉਹਦਾ ਮੋਟਰਸਾਈਕਲ ਲੈ ਕੇ ਉਹਨੂੰ ਰਿਕਸ਼ੇ ਤੇ ਭੇਜੋ ਯਾਰ।